2024 ਦੀਆਂ ਲੋਕ ਸਭਾ ਚੋਣਾਂ ਦੇ ਪ੍ਰਚਾਰ ਦੌਰਾਨ ਭਾਜਪਾ ਉਮੀਦਵਾਰਾਂ ਦਾ ਵਿਰੋਧ ਪੰਜਾਬ ਭਰ ਵਿੱਚ ਹੋ ਰਿਹਾ। ਉੱਥੇ ਹੀ ਭਾਜਪਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਕੈਂਥ ਨੂੰ ਵੀ ਹਲਕਾ ਭੁਲੱਥ ਅਤੇ ਹਲਕਾ ਸ਼੍ਰੀ ਹਰਗੋਬਿੰਦਪੁਰ ਤੋਂ ਬਾਅਦ ਹਲਕਾ ਚੱਬੇਵਾਲ ਦੇ ਪਿੰਡ ਬਾੜਿਆ ਪਹੁੰਚਣ ਤੇ ਕਿਸਾਨ ਆਗੂਆਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਪਿੰਡ ਬਾੜਿਆ ਪਹੁੰਚਣ ਤੇ ਕਿਸਾਨ ਆਗੂਆਂ ਵੱਲੋਂ ਮੈਡਮ ਅਨੀਤਾ ਸੋਮ ਪ੍ਰਕਾਸ਼ ਕੈਂਥ ਦਾ ਕਾਫਿਲਾ ਰੋਕ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਕਾਫੀ ਤਿੱਖੀ ਬਹਿਸਬਾਜ਼ੀ ਹੋਈ।
ਇੱਕ ਇੱਕ ਇੱਕ
ਧੀਰਜ ਨਾਲ ਪਾਓ ਸਵਾਲ, ਧੀਰਜ ਨਾਲ ਪੁੱਛ ਲਓ।
ਹਰਿਆਣੇ ਦੇ ਵਿੱਚ ਸਰਕਾਰ ਕਿਹਦੀ ਆ? ਕਿਹਦੀ ਸੀ? ਇੱਕ ਮਿੰਟ।
ਹਾਂ ਹੈ, ਧੀਰਜ ਨਾਲ।
ਹਰਿਆਣੇ ਦੇ ਵਿੱਚ ਸਰਕਾਰ ਕਿਹਦੀ ਸੀ?
ਉਹ ਬਾਰਡਰ ਹੈ ਪੰਜਾਬ।
ਬਾਰਡਰ ਨਹੀਂ ਜੀ, ਹਰਿਆਣੇ ਦੇ ਵਿੱਚ ਬੀਬੀ ਜੀ, ਭੈਣ ਜੀ, ਹਰਿਆਣੇ ਦੇ ਵਿੱਚ ਸਰਕਾਰ ਕਿਹਦੀ ਸੀ?
ਇਹ ਗੱਲਾਂ ਉਹਨਾਂ ਦੇਖੋ, ਜੇ BJP ਦੀ ਸਰਕਾਰ ਹੈ ਪੰਜਾਬ,
ਨਹੀਂ, BJP ਤੁਸੀਂ ਵੋਟਾਂ ਕਿਹਦੇ ਵਾਸਤੇ ਮੰਗਣ ਆਏ ਹੋ?
ਪੰਜਾਬ ਸਰਕਾਰ।
ਤੁਸੀਂ ਵੋਟਾਂ ਕਿਹਦੇ ਵਾਸਤੇ ਮੰਗਣ ਆਏ ਹੋ?
ਤੁਹਾਨੂੰ ਮੈਂ ਇੱਕ
ਤੁਸੀਂ ਕਿਹਦੇ ਉਮੀਦਵਾਰ ਹੋ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਕਿਹਦੇ ਉਮੀਦਵਾਰ?
ਮੇਰੀ ਗੱਲ ਸੁਣੋ। ਜਦੋਂ ਅਸੀਂ ਪਹਿਲਾਂ ਉੱਥੇ ਮੂਵਮੈਂਟ ਲੜੀ, ਧਰਨੇ ਤੇ ਬੈਠੇ।
ਦੇਖੋ,
ਸੁਣ ਤਾਂ ਲਓ ਮੇਰੀ ਬੇਨਤੀ, ਮੇਰੀ ਬੇਨਤੀ ਸੁਣ ਲਓ। ਧਰਨੇ ਤੇ ਬੈਠੇ, ਉੱਥੇ ਕੁਝ ਗੱਲਾਂ ਦੇ ਉੱਤੇ ਫੈਸਲਾ ਹੋਇਆ।
ਆ ਪੜਿਓ ਜਿੱਦਾਂ ਸਾਡਾ ਸਵਾਲ।
ਇੱਕ ਮਿੰਟ, ਇੱਕ ਮਿੰਟ। ਉੱਥੇ ਕਾਨੂੰਨੀ ਬਣਾਤਾ ਜਾਊਗਾ, ਬਣਿਆ ਕਿ ਨਹੀਂ ਬਣਿਆ ਅਜੇ ਤੱਕ? ਪਹਿਲਾਂ ਇਹ ਸਾਨੂੰ MSP ਜਿਹੜੀ ਹੈ, ਪਹਿਲਾ ਫੈਸਲਾ ਇਹ ਹੋਇਆ ਸੀ।
ਕਿਹੜੇ ਵਾਲਾ? ਆਪਾਂ ਜਦੋਂ ਵੀਰ ਜੀ ਫੈਸਲਾ ਕਰਕੇ ਆਏ ਆ ਉੱਥੋਂ, ਆਪਣੇ ਫੈਸਲੇ ਮਨਵਾ ਕੇ ਉੱਠ ਕੇ ਆਏ ਆ।
ਮਨਵਾ ਲਏ।
ਹਨਾ?
ਲਾਗੂ ਕਰਾਉਣੇ ਆ।
ਲਾਗੂ ਹੋ ਗਏ ਨਾ?
ਹਾਂ, ਲਾਗੂ ਨਹੀਂ ਨਾ ਹੋਏ।
MSP ਪੰਜਾਬ ਚ ਲਾਗੂ ਹੈ।
ਕਿੱਥੇ ਲਾਗੂ ਆ ਜੀ?
ਫਸਲਾਂ 'ਚ ਲਾਗੂ ਆ।
ਮੈਡਮ,
ਇੱਕ ਮਿੰਟ।
ਜਿਹੜੀ ਰਹਿ ਗਈ ਉਹਦੇ ਲਈ ਮੈਂ ਕੋਸ਼ਿਸ਼ ਕਰ ਠੀਕ ਹੈ।
ਮੈਡਮ ਜੀ, ਮੈਡਮ ਜੀ, ਇੱਕ ਸੁਣਿਓ ਪਹਿਲਾਂ।
ਕਿਸਾਨ ਆਗੂਆਂ ਵੱਲੋਂ ਅਨੀਤਾ ਸੋਮ ਪ੍ਰਕਾਸ਼ ਕੈਂਥ ਨੂੰ ਕਈ ਤਿੱਖੇ ਸਵਾਲ ਕੀਤੇ ਗਏ ਅਤੇ ਕਿਹਾ ਗਿਆ ਕਿ BJP ਸਰਕਾਰ ਕਿਸਾਨਾਂ ਲਈ ਬੈਰੀਗੇਟ ਲਗਾ ਸਕਦੀ ਹੈ ਤਾਂ ਸਾਨੂੰ ਵੀ ਭਾਜਪਾ ਉਮੀਦਵਾਰਾਂ ਦਾ ਸਵਾਗਤ ਬੈਰੀਗੇਟਾਂ ਨਾਲ ਹੀ ਕਰਨਾ ਚਾਹੀਦਾ ਹੈ, ਤਾਂ ਜੋ ਕਿਸੇ ਹਲਕੇ ਵਿੱਚ ਦਾਖਲ ਨਾ ਹੋ ਸਕਣ।
ਸੰਯੁਕਤ ਕਿਸਾਨ ਮੋਰਚੇ ਦੇ ਪ੍ਰੋਗਰਾਮ ਅਨੁਸਾਰ ਜਿੰਨੇ ਵੀ ਪਾਰਟੀਆਂ ਦੇ ਉਮੀਦਵਾਰ ਇਲੈਕਸ਼ਨ ਲੜ ਰਹੇ ਆ, ਜਿਹੜੀਆਂ ਭਾਜਪਾ ਤੋਂ ਬਿਨਾਂ ਦੂਜੀਆਂ ਪਾਰਟੀਆਂ, ਉਹਨਾਂ ਨੂੰ ਤਾਂ ਜੀ ਸਵਾਲ ਕਰਨ ਦਾ ਸੱਦਾ ਆ ਸਾਰਿਆਂ ਦਾ, ਪਰ ਭਾਜਪਾ ਦੇ ਵਾਸਤੇ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਆਇਆ ਵੀ ਭਾਜਪਾ ਨੂੰ ਲੱਗਦੀ ਵਾਹ ਦੇ ਵਿੱਚ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ। ਮਾਲਵੇ ਦੇ ਵਿੱਚ, ਹੋਰ ਸਾਰੇ ਇਲਾਕਿਆਂ ਦੇ ਵਿੱਚ ਭਾਜਪਾ ਵਾਲਿਆਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ। ਔਰ ਹੈਰਾਨੀ ਦੀ ਗੱਲ ਇਹ ਆ ਵੀ ਜਿਹੜੀ ਸਰਕਾਰ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੀ ਲੋਕਾਂ ਦੀ ਸਰਕਾਰ ਕਹਿੰਦੀ ਆ, ਉਹੀ ਆ ਪਿਛਲੇ ਦਿਨਾਂ ਦੇ ਵਿੱਚ ਰੋਜ਼ ਸਾਡੇ ਕਿਸਾਨ ਜਿਹੜੇ ਆ ਭਾਜਪਾ ਦਾ ਜਦੋਂ ਵਿਰੋਧ ਕਰਨ ਜਾਂਦੇ, ਉਹਨਾਂ ਨੂੰ ਚੱਕ ਕੇ ਥਾਣਿਆਂ ਦੇ ਵਿੱਚ ਬਿਠਾ ਲਿਆ ਜਾਂਦਾ ਤੇ ਰਾਤ ਨੂੰ 10-10, 11 ਵਜੇ, 11 ਵਜੇ ਤੱਕ ਜਦੋਂ ਲੋਕ ਥਾਣਿਆਂ ਦਾ ਘਿਰਾਓ ਕਰਦੇ, ਫੇਰ ਉਹਨੂੰ ਛੱਡਿਆ ਜਾਂਦਾ। ਤੇ ਚਾਰ ਪੰਜ ਕਿਸਾਨ ਤਾਂ ਸਾਡੇ ਦੋ ਰਾਤਾਂ ਜਿਹੜੇ ਉਹ ਜੇਲ੍ਹ ਵਿੱਚ ਵੀ ਰੱਖੇ, ਲੋਕਾਂ ਨੇ ਥਾਣੇ ਦਾ ਘਿਰਾਓ ਕਰਕੇ ਉਹਨੂੰ ਛੱਡਿਆ। ਸੋ ਇਹ ਭਾਜਪਾ ਨੂੰ ਇਹਦਾ ਵਿਰੋਧ ਕਰਾਂਗੇ। ਭਾਜਪਾ ਦੀਆਂ ਨੀਤੀਆਂ, ਜੋ ਕੁਛ ਇਹਨਾਂ ਨੇ ਹਰਿਆਣੇ ਦੇ ਬਾਰਡਰ ਤੇ ਕਿਸਾਨਾਂ ਨਾਲ ਕੀਤਾ, ਉਹ ਅਤੀ ਨਿੰਦਣਯੋਗ ਆ। ਜਿੱਦਾਂ ਇਹਨਾਂ ਨੇ ਸਾਨੂੰ ਦਿੱਲੀ ਨੂੰ ਜਾਣ ਤੋਂ ਰੋਕਿਆ ਸੀਗਾ, ਚਾਹੀਦਾ ਤਾਂ ਇਦਾਂ ਵੀ ਅਸੀਂ ਵੀ ਇਹਨਾਂ ਦੇ ਰਾਹਾਂ ਦੇ ਵਿੱਚ ਇਸ ਤਰ੍ਹਾਂ ਹੀ ਕਿੱਲ ਵਿਛਾਈਏ ਤੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਾ ਦਈਏ। ਲੱਗਦੀ ਵਾਹ ਨੂੰ ਅਸੀਂ ਜਿੰਨਾ ਸਾਡੇ ਤੋਂ ਹੋ ਸਕਿਆ, ਅਸੀਂ ਇਹਨਾਂ ਦਾ ਭਾਜਪਾ ਦਾ ਵਿਰੋਧ ਜਿਹੜਾ ਉਹ ਵੱਧ ਤੋਂ ਵੱਧ ਕਰਦੇ ਰਵਾਂਗੇ।
ਉੱਥੇ ਹੀ ਮੈਡਮ ਅਨੀਤਾ ਸੋਮ ਪ੍ਰਕਾਸ਼ ਕੈਂਥ ਨੇ ਕਿਸਾਨ ਆਗੂਆਂ ਦੇ ਸਵਾਲਾਂ ਦੇ ਜਵਾਬ ਵੀ ਦਿੱਤੇ ਅਤੇ ਕਿਹਾ ਕਿ ਭਾਵੇਂ ਕਿਸਾਨ ਨੇ ਪਰ ਸਾਡੇ ਭਰਾ ਨੇ, ਬੇਸ਼ੱਕ ਉਹ ਇਸ ਵੇਲੇ ਸਾਡਾ ਵਿਰੋਧ ਕਰ ਰਹੇ ਨੇ, ਪਰ ਵੱਡੀ ਗਿਣਤੀ ਵਿੱਚ ਲੋਕ BJP ਸਰਕਾਰ ਦੇ ਹੱਕ ਵਿੱਚ ਨੇ ਤੇ modi ਸਰਕਾਰ ਦਾ 400 ਪਾਰ ਸੁਪਨਾ ਵੀ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਜ਼ਰੂਰ ਪੂਰਾ ਹੋਵੇਗਾ ਅਤੇ ਹੁਸ਼ਿਆਰਪੁਰ ਹਲਕੇ ਤੋਂ ਉਹ ਵੱਡੀ ਲੀਡ ਨਾਲ ਜਿੱਤ ਹਾਸਲ ਕਰਨਗੇ।
ਬਾੜੀਆਂ ਕਲਾਂ ਵਿੱਚ ਮੀਟਿੰਗ ਕੀਤੀ ਹੈ।
ਜੀ।
ਵੋਟਰਾਂ ਦੇ ਵਿੱਚ ਉਤਸ਼ਾਹ ਬਹੁਤ ਹੈ। ਕਿਸਾਨ ਵੀਰ ਹੈ ਮੇਰੇ, ਮੈਂ ਕਦੀ ਨਹੀਂ ਕਹਿੰਦੀ ਉਹਨਾਂ ਨੂੰ, ਉਹਨਾਂ ਦੀ ਗੱਲ ਸੁਣੀ ਹੈ ਔਰ ਮੈਨੂੰ ਇਹ ਨਹੀਂ ਕਦੀ ਕਿ ਮੈਨੂੰ ਕੋਈ ਡਰ ਹੈ ਉਹਨਾਂ ਤੋਂ, ਕਿਉਂਕਿ ਉਹਨੂੰ ਡਰਾਉਣ ਵਾਲੀ ਕੋਈ ਗੱਲ ਹੀ ਨਹੀਂ ਹੈ। ਇਨਸਾਨ ਹੈ ਅਸੀਂ ਸਾਰੇ, ਇੱਕ ਦੂਜੇ ਦੇ ਖਿਲਾਫ ਹੋ ਸਕਦੇ ਆ, ਸਰਕਾਰ ਦੇ ਖਿਲਾਫ ਹੋ ਸਕਦੇ ਆ, ਪਰ ਉਹ ਸਰਕਾਰ ਦੇ ਖਿਲਾਫ ਵੀ ਨਹੀਂ ਹੈ। ਉਹਨਾਂ ਦੀਆਂ ਕੁਝ ਮੰਗਾਂ ਆ ਜਿਹੜੀਆਂ ਲੈ ਕੇ ਮੈਂ ਜ਼ਰੂਰ ਅੱਗੇ ਚੱਲੂੰਗੀ ਔਰ ਮੈਂ ਉਹਨਾਂ ਨੂੰ ਵਿਸ਼ਵਾਸ ਵੀ ਦਿੱਤਾ ਆ ਕਿ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਉਹ ਮੰਗਾਂ ਨੂੰ ਅੱਗੇ ਲੈ ਕੇ ਚੱਲੂੰਗੀ। ਪਰ ਮੈਂ ਕਿਸਾਨ ਵੀਰਾਂ ਨੂੰ ਵੀ ਇਹੀ ਅਪੀਲ ਕਰਦੀ ਹਾਂ ਕਿ ਤੁਸੀਂ ਵੀ ਇਲੈਕਸ਼ਨ ਦੇ ਵਿੱਚ ਭਾਰਤ ਦੀ ਤਰੱਕੀ ਦੇ ਵਿੱਚ ਯੋਗਦਾਨ ਜ਼ਰੂਰ ਪਾਓ, ਤਾਂ ਕਿ ਅਸੀਂ ਵੀ ਜਾ ਕੇ ਜਦੋਂ ਅੱਗੇ ਜਾ ਕੇ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰੀਏ ਤਾਂ ਉੱਥੇ ਮੈਨੂੰ ਇਹ ਨਾ ਕਹਿਣਾ ਪਵੇ ਵੀ ਕਿ ਇੰਨਾ ਜ਼ਿਆਦਾ ਵਿਰੋਧ ਕਰਦੇ ਆ। ਬਈ ਉਹਨਾਂ ਨੇ ਬਿਲਕੁਲ ਨਹੀਂ ਰੋਕਿਆ ਔਰ ਮੈਂ ਆਪ ਚੱਲ ਕੇ ਉਹਨਾਂ ਕੋਲ ਆਈ ਹਾਂ ਔਰ ਉਹਨਾਂ ਨੇ ਪੂਰਾ ਰਸਤਾ ਦਿੱਤਾ, ਆ ਕੇ ਮੀਟਿੰਗ ਕੀਤੀ ਆ। ਬਹੁਤ ਅੱਛਾ ਮਾਹੌਲ ਹੈ। ਉਹਨਾਂ ਦਾ ਅਧਿਕਾਰ ਹੈ ਵਿਰੋਧ ਕਰਨਾ, ਉਹ ਕਰਦੇ ਆ। ਸਾਡਾ ਅਧਿਕਾਰ ਹੈ ਸੁਣਨਾ ਔਰ ਉਹਦੇ ਹੱਲ ਕੱਢਣਾ, ਔਰ ਇਹ ਅਸੀਂ ਕਰ ਰਹੇ ਹਾਂ। ਭਾਰਤ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਉਹਨੂੰ ਦੁਬਾਰਾ ਉੱਥੇ ਹੀ ਲੈ ਕੇ ਆਉਣਾ, ਇਸ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, 27 ਚ BJP ਦੀ ਵੀ ਸਰਕਾਰ ਬਣਾ ਕੇ। ਹੁਣ ਤਾਂ ਸਰਕਾਰ ਬਣਨੀ ਬਣਨੀ ਤੈਅ ਹੈ ਔਰ ਇਹ ਹੁਸ਼ਿਆਰਪੁਰ ਦੀ ਸੀਟ ਦਾ ਉਹ ਜਿਹੜੇ 400 ਪਾਰ ਦੇ ਵਿੱਚ ਅਸੀਂ ਯੋਗਦਾਨ ਪਾ ਰਹੇ ਹਾਂ। ਸਾਰੇ ਹਰ ਹਲਕੇ ਦੇ ਵਿੱਚ ਮੈਂ 9 ਹਲਕਿਆਂ 'ਚ ਜਾ ਕੇ ਆਈ ਹਾਂ, ਕਿਸਾਨ ਵੀਰਾਂ ਨੂੰ ਵੀ ਮਿਲੀ ਹਾਂ, ਕਿਤੇ ਕੋਈ ਵੀ ਇੱਦਾਂ ਦੀ ਗੱਲ ਨਹੀਂ, ਹਰ ਚਿਹਰੇ ਤੇ ਖੁਸ਼ੀ ਹੈ modi ਜੀ ਨੂੰ ਅੱਗੇ ਲਿਆਉਣ ਲਈ, ਪ੍ਰਧਾਨ ਮੰਤਰੀ ਬਣਾਉਣ ਲਈ ਔਰ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਉਣ ਲਈ। ਧੰਨਵਾਦ।